ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਡਾਇਰੀਆ ਨੂੰ ਲੈ ਕੇ ਫੈਲੀ ਤਰਥੱਲੀ ਦੀ। ਪੰਚਕੂਲਾ ਦੇ ਪਿੰਡ ਬੁੱਢਣਪੁਰ ਦੇ ਵਿੱਚ ਇਸ ਸਮੇਂ ਡਾਇਰੀਆ ਦੇ ਕੇਸ ਪੋਜ਼ਿਟਿਵ ਪਾਏ ਗਏ ਨੇ ਤੇ 229 ਕੇਸ ਹੁਣ ਤੱਕ ਪੋਜ਼ਿਟਿਵ ਪਾਏ ਗਏ ਨੇ, ਦਰਜ ਕੀਤੇ ਗਏ ਨੇ, ਜਿਨ੍ਹਾਂ ਨੂੰ ਲੈ ਕੇ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਤਰਥੱਲੀ ਮਚ ਗਈ ਹੈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਦੋ ਕੇਸ ਹੈਜ਼ੇ ਦੇ ਵੀ ਪੋਜ਼ਿਟਿਵ ਪਾਏ ਗਏ ਨੇ। ਉੱਥੇ ਹੀ 229 ਵਿਅਕਤੀਆਂ ਦੇ ਵਿੱਚੋਂ 20 ਵਿਅਕਤੀਆਂ ਨੂੰ ਇਸ ਸਮੇਂ ਸੈਕਟਰ 6 ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਨੇ, ਜੋ ਜੇਰੇ ਇਲਾਜ ਚੱਲ ਰਹੇ ਨੇ। ਤੇ ਉੱਥੇ ਹੀ ਇਲਾਕੇ ਦੇ ਵਿੱਚ ਫੈਲੇ ਡਾਇਰੀਏ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ ਤੇ ਸਿਆਸੀ ਆਗੂਆਂ ਦੇ ਵੱਲੋਂ ਵੀ ਮੌਕੇ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਮੌਕੇ ਦੀ ਸਰਕਾਰ ਨੂੰ ਕਟਘਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਚੁੱਕੇ ਜਾ ਰਹੇ ਨੇ। ਉੱਥੇ ਹੀ ਪੀੜਤ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਜਿਹੜੇ ਬਿਮਾਰ ਵਿਅਕਤੀ ਨੇ ਉਹ ਤੰਦਰੁਸਤ ਹੋ ਸਕਣ। ਹੁਣ ਤੱਕ ਦੇ ਦਰਜ ਕੀਤੇ ਗਏ 229 ਕੇਸ ਪੋਜ਼ਿਟਿਵ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ 20 ਵਿਅਕਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਬਾਕੀ ਦੀ ਹਾਲਤ ਸਥਿਰ ਬਣੀ ਹੋਈ ਹੈ ਤੇ ਉਹ ਆਪਣੇ ਘਰਾਂ ਦੇ ਵਿੱਚ ਮੌਜੂਦ ਨੇ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ, ਪ੍ਰੀਕਾਸ਼ਨ ਦੀ ਸਲਾਹ ਦਿੱਤੀ ਗਈ ਹੈ। ਤੇ ਉੱਥੇ ਹੀ ਜਿਵੇਂ ਦੋ ਕੇਸ ਹੈਜ਼ੇ ਨਾਲ ਵੀ ਪੋਜ਼ਿਟਿਵ ਪਾਏ ਗਏ ਨੇ, ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਡਾਕਟਰਾਂ ਦੇ ਵੱਲੋਂ ਜਿਹੜੇ ਬਾਕੀ ਮਰੀਜ਼ ਨੇ, ਜਿਨ੍ਹਾਂ ਦੀ ਕਿਤੇ ਨਾ ਕਿਤੇ ਸੰਕੇਤ ਨਜ਼ਰ ਆਉਂਦੇ ਨੇ ਹੈਜ਼ਾ ਜਾਂ ਡਾਇਰੀਆ ਨੂੰ ਲੈ ਕੇ, ਉਹਨਾਂ ਦੇ ਚੈੱਕਅਪ ਵੀ ਕੀਤੇ ਜਾ ਰਹੇ ਨੇ। ਪਰੰਤੂ ਹੁਣ ਤੱਕ ਦਰਜ ਕੀਤੇ ਗਏ ਜੋ ਕੇਸਾਂ ਦੀ ਜੋ ਗਿਣਤੀ ਹੈ ਉਹ 229 ਹੀ ਦਰਜ ਕੀਤੀ ਗਈ ਹੈ ਤਾਂ ਦੋ ਹੈਜ਼ੇ ਦੇ ਕੇਸ ਪੋਜ਼ਿਟਿਵ ਪਾਏ ਗਏ ਨੇ। ਉੱਥੇ ਹੀ ਜੋ ਪੀੜਤ ਲੋਕ ਨੇ ਜਾਂ ਤੰਦਰੁਸਤ ਲੋਕ ਨੇ, ਉਹਨਾਂ ਨੂੰ ਵੀ ਸਿਹਤ ਦਾ ਹਵਾਲਾ ਦਿੰਦਿਆਂ ਡਾਕਟਰਾਂ ਦੇ ਵੱਲੋਂ ਪ੍ਰੀਕਾਸ਼ਨ ਦੀ ਸਲਾਹ ਦਿੱਤੀ ਗਈ ਹੈ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਜੇਕਰ ਅਜਿਹੇ ਸੰਕੇਤ ਨਜ਼ਰ ਆਉਣ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਚੈਕਿੰਗ ਕਰਵਾਉਣੀ ਚਾਹੀਦੀ ਹੈ ਤਾਂ ਕਿ ਜੋ ਡਾਇਰੀਆ ਤੇ ਫੈਲਿਆ ਹੋਇਆ ਹੈਜ਼ਾ ਹੈ ਉਸ ਤੋਂ ਬਚਿਆ ਜਾ ਸਕੇ। ਪਰੰਤੂ ਪ੍ਰਸ਼ਾਸਨ ਇਸ ਸਮੇਂ ਸਵਾਲਾਂ ਦੇ ਕਟਘਰੇ ਦੇ ਵਿੱਚ ਖੜਿਆ ਨਜ਼ਰ ਆ ਰਿਹਾ।